ਜੀ ਸਰ, ਕੀ ਮਾਮਲਾ ਹੈ ਜੀ? ਅੱਜ ਇੱਕ ਔਰਤ ਤੇ ਤਿੰਨ ਵਿਅਕਤੀ ਫੜੇ ਕੋਤਵਾਲੀ ਮਾਮਲੇ 'ਚ, ਕੀ ਮਾਮਲਾ?
ਕੱਲ ਸਾਡੇ ਥਾਣਾ ਕੋਤਵਾਲੀ ਦੇ ਏਐਸਆਈ ਗੁਰਮੇਲ ਸਿੰਘ ਥਾਣੇ ਕੋਤਵਾਲੀ ਹਾਜ਼ਰ ਸੀ, ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ, ਜਿਹੜਾ ਵਾਸੀ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਅਬੋਹਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ, ਜੋ ਬੀਐਸਐਫ ਤੋਂ ਰਿਟਾਇਰ ਹੈ। ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ 28 ਤਰੀਕ ਨੂੰ ਆਇਆ ਸੀਗਾ। ਜਦੋਂ 28 ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਆਪਦੀ ਉਹਨੂੰ ਚੜ੍ਹਾ ਕੇ ਆਪਦੇ ਦੋਸਤ ਨੂੰ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ। ਉਸ ਤੋਂ ਬਾਅਦ ਉਹ ਮੋਬਾਈਲਾਂ ਦੇ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਹਨੂੰ ਦੋ ਲੇਡੀਜ਼ ਐਕਟਿਵਾ ਤੇ ਮਿਲੀਆਂ। ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਬਹਿਲਾ ਫੁਸਲਾ ਲਿਆ ਜਿਹੜਾ ਸੀ ਉਹਨੂੰ। ਉਸ ਤੋਂ ਬਾਅਦ ਉਹਨਾਂ ਦੋਸਤੀ ਕਰ ਲਈ। ਦੋਸਤੀ ਕਰਕੇ ਆਪਣੀ ਸਕੂਟੀ ਐਕਟਿਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋਂ ਕਲੋਨੀ ਦੇ ਵਿੱਚ ਲਿਆ ਹੋਇਆ, ਉੱਥੇ ਲੈ ਗਈਆਂ। ਉੱਥੇ ਲਿਜਾ ਕੇ ਜਿਹੜੇ ਸੀ ਉਹਨੂੰ ਆਪਦੇ ਜਾਲ 'ਚ ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾ ਲਏ। ਜਦੋਂ ਉਹਨੇ ਕੱਪੜੇ ਉਤਰਵਾ ਲਏ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ, ਉਹ ਇੰਟਰ ਹੋਏ। ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ATM ਲੈ ਲਿਆ ਉਹ ਤੋਂ, ATM ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ATM ਦਾ, ਜ਼ਬਰਦਸਤੀ ਉਹ ਤੋਂ ਡਰਾ ਧਮਕਾ ਕੇ ਲੈ ਲਿਆ। ਉਸ ਤੋਂ ਬਾਅਦ ਉਹਦੇ ATM ਵਿੱਚੋਂ 90,000 ਰੁਪਏ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅਨੁਸਾਰ ਕਢਾ ਲਿਆ। ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕੋਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ, ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਦੋ ਲੇਡੀਜ਼ ਹੈ, ਚਾਰ ਜੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ। ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਹੈ ਜਿਹੜੇ, ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਹੈ। ਤੇ ਉਹ ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ 40,000 ਰੁਪਏ ਉਹਦੇ ਕਢਵਾਏ ਗਏ ਸੀ, ਉਹ 40,000 ਰੁਪਏ ਬਰਾਮਦ ਹੋ ਗਏ ਆ। ਇੱਕ ਜਿਹੜੀ ਸਕੂਟਰੀ ਤੇ ਉਹਨਾਂ ਨੇ ਕ੍ਰਾਈਮ ਕੀਤਾ, ਉਹ ਬਰਾਮਦ ਅਸੀਂ ਕਰ ਲਈ ਹੈ। ਦੋ ਆਦਮੀਆਂ ਦੀ ਇਹਦੇ ਚ ਗ੍ਰਿਫਤਾਰੀ ਹਜੇ ਬਾਕੀ ਹੈ।
ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ ਹੋਏ ਸੀ?
ਇਹਨਾਂ ਦੇ ਖਿਲਾਫ ਇਹਦੇ ਚ ਇੱਕ ਜਸਪ੍ਰੀਤ ਕੌਰ ਨਾਂ ਦੀ ਲੜਕੀ ਹੈ, ਸਾਡੇ ਕੋਤਵਾਲੀ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਹਨੀ ਟਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈਗਾ। ਬਾਕੀ ਅਜੇ ਪੜਤਾਲ ਕਰ ਰਹੇ ਹਾਂ, ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ।
ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਪਤੀ ਪਤਨੀ ਕਿੰਨੇ ਹੋ ਗਏ?
ਇਹਦੇ 'ਚ ਜਿਹੜੀਆਂ ਦੋ ਲੇਡੀਜ਼ ਆ, ਦੋ ਜੋੜੇ ਹੈਗੇ। ਜਿਹੜੀਆਂ ਦੋ ਲੇਡੀਜ਼ ਉਹਨਾਂ ਦੇ ਦੋਨੇ ਹਸਬੈਂਡ ਵੀ ਨਾਲ ਹੈਗੇ। ਇੱਕ ਜੋੜਾ ਜਿਹੜਾ ਹੈਗਾ ਰਾਮਪੁਰਾ ਦਾ ਰਹਿਣ ਵਾਲਾ, ਇੱਕ ਤਲਵੰਡੀ ਸਾਬੋ ਦਾ ਰਹਿਣ ਵਾਲਾ। ਜਿਹੜੇ ਦੋ ਲੜਕੇ ਰਹਿ ਗਏ, ਉਹ ਇੱਕ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ।
ਜੇ ਆਪਾਂ ਗੱਲ ਕਰੀਏ ਇੱਕ ਸਾਬਕਾ ਫੌਜੀ ਇਹਨਾਂ ਦੇ ਜਾਲ ਦੇ ਵਿੱਚ ਫਸ ਗਿਆ, ਆਮ ਲੋਕਾਂ ਨੂੰ ਫਿਰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਆਮ ਹੁੰਦੀ ਹੈ ਤੁਸੀਂ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅਨਸਰ ਹੈਗੇ, ਜਿਹੜੇ ਬਹਿਲਾ ਫੁਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਤੋਂ ਬਚਣਾ ਚਾਹੀਦਾਗਾ। ਜਿਹੜੇ ਮਾੜੇ ਕੰਮ ਲੋਕੀ ਕਰਦੇ ਹੈਗੇ, ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਨਾ ਹੀ ਚੰਗਾ ਹੈਗਾ।
ਇਹ ਸਾਬਕਾ ਫੌਜੀ ਜਿਹੜਾ ਬੰਦਾ ਫਸਾ ਗਿਆ?
ਹਾਂਜੀ, ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਗਾ ਜੀ।